ਭਾਰਤ ਪਾਕਿਸਤਾਨ ਵਿੱਚ ਹੋਏ ਸੀਜ਼ਫਾਇਰ ਤੋਂ ਬਾਅਦ ਪੰਜਾਬ ਦੇ ਸਰਹੱਦੀ ਇਲਾਕੇ ਅੰਮ੍ਰਿਤਸਰ ਵਿੱਚ ਦੇਸ਼-ਵਿਦੇਸ਼ ਤੋਂ ਸੈਲਾਨੀਆਂ ਦੇ ਨਾ ਆਉਣ ਕਾਰਨ ਇੱਥੇ ਹੋਟਲ ਖਾਲੀ ਪਏ ਹਨ, ਜਿਸ ਕਾਰਨ ਅੰਮ੍ਰਿਤਸਰ ਦੇ ਬਾਜ਼ਾਰ ਖਾਲੀ ਨਜ਼ਰ ਆ ਰਹੇ ਨੇ ਅਤੇ ਵਪਾਰੀਆਂ ਦੇ ਕਾਰੋਬਾਰ ਤੇ ਇਸ ਦਾ ਕਾਫੀ ਅਸਰ ਪਿਆ ਹੈ। Fastway ਨਿਊਜ਼ ਟੀਮ ਨੇ ਜਦ ਇਸ ਬਾਰੇ ਵਪਾਰੀਆਂ ਤੇ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਇਸ ਵੇਲੇ ਅੰਮ੍ਰਿਤਸਰ ਵਿੱਚ ਸੈਲਾਨੀਆਂ ਦੇ ਨਾ ਆਉਣ ਕਾਰਨ ਉਹਨਾਂ ਦੇ ਕਾਰੋਬਾਰ ਠੱਪ ਪਏ ਹਨ ਅਤੇ ਉਹ ਕਾਫੀ ਮੁਸ਼ਕਿਲ ਵਿੱਚ ਹਨ। ਉਹਨਾਂ ਨੂੰ ਯਕੀਨ ਹੈ ਕਿ ਹੌਲੀ-ਹੌਲੀ ਮਾਹੌਲ ਸ਼ਾਂਤ ਹੋ ਰਿਹਾ ਹੈ ਅਤੇ ਉਹ ਅੰਮ੍ਰਿਤਸਰ ਵਿੱਚ ਦੇਸ਼-ਵਿਦੇਸ਼ ਤੋਂ ਸੈਲਾਨੀਆਂ ਦੇ ਆਉਣ ਦੀ ਉਡੀਕ ਕਰ ਰਹੇ ਨੇ। ਉਹ ਚਾਹੁੰਦੇ ਹਨ ਕਿ ਉਹਨਾਂ ਦਾ ਵਪਾਰ ਮੁੜ ਲੀਹਾਂ ਤੇ ਆਏ ਅਤੇ ਉਹ ਚੰਗੀ ਕਮਾਈ ਕਰ ਸਕਣ।
ਦੇਖੋ ਜੀ, ਜਿਹੜੀ ਪਹਿਲਗਾਮ ਦੇ ਵਿੱਚ ਇੱਕ ਨਰਸੰਹਾਰ ਹੋਇਆ, ਉਹਦੇ ਅਗੇਂਸਟ ਜਿਹੜਾ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜਾ ਪਾਕਿਸਤਾਨ ਦੇ ਉੱਤੇ ਸਰਜੀਕਲ ਸਟ੍ਰਾਈਕ ਕੀਤੀ ਹੈ, ਆਪਰੇਸ਼ਨ ਸਿੰਦੂਰ ਜਿਹੜਾ ਹੋਇਆ ਵੈ, ਉਹ ਇੱਕ ਬੜਾ ਹੀ ਸਰਾਹਨੀਯ ਕਦਮ ਸੀ, ਜਿਹਦਾ ਸਾਰੇ ਹਿੰਦੁਸਤਾਨ ਨੇ ਉਹਦੀ ਬਹੁਤ ਸਰਾਹਨਾ ਕੀਤੀ ਤੇ ਸਾਰੇ ਸਾਡੀ ਫੌਜ ਨੇ ਜੋ ਜਾਂਬਾਜ਼ੀ ਨਾਲ ਜੋ ਉੱਥੇ ਉਹਨਾਂ ਦਾ ਅਟੈਕ ਕੀਤੇ ਨੇ, ਅਸੀਂ ਉਸ ਵਿੱਚ ਸਾਰਾ ਦੇਸ਼ ਉਹਨਾਂ ਦੇ ਮਤਲਬ ਕ੍ਰਿਤੱਗ ਹੈ। ਘਟਨਾ ਦੇ ਹਵਾਲੇ ਦੇ ਨਾਲ ਜੋ ਸਾਰੇ ਮੁਲਕ ਦੇ ਵਿੱਚ, ਖਾਸ ਕਰ ਬਾਰਡਰ ਏਰੀਆ ਦੇ ਵਿੱਚ ਵਪਾਰੀ ਵਰਗ ਜਿਹੜਾ ਖੁਸ਼ ਸੀ ਕਿ ਹਮਲਾ ਹੋ ਰਿਹਾ ਵੈ, ਲੇਕਿਨ ਉਹਦਾ ਹਰਜਾਨਾ ਇਹ ਸੀਗਾ ਕਿ ਕਾਰੋਬਾਰ ਦੀ ਸਥਿਤੀ ਬਹੁਤ ਡਾਊਨ ਹੋ ਗਈ। 80% ਸਾਰੇ ਵਪਾਰ ਦੀ ਸਥਿਤੀ ਬਹੁਤ ਖਰਾਬ ਹੋ ਗਈ। ਸਾਰੇ ਹੋਟਲਾਂ 'ਚ ਪਰਯਟਕ ਆਉਣਾ ਬੰਦ ਹੋ ਗਿਆ। ਸਾਰੇ ਹੋਟਲ ਇੰਡਸਟਰੀ, ਬਾਰਡਰ 'ਤੇ ਬਹੁਤ ਵਪਾਰ ਦਾ ਬੁਰਾ ਹਾਲ, ਬੁਰਾ ਮਾਹੌਲ ਰਿਹਾ ਵੇ। ਇਹ ਹੁਣ ਹੌਲੀ ਹੌਲੀ ਜੰਗ ਦੀ ਜਿਹੜੀ ਸੀਜ਼ ਫਾਇਰ ਦੀ ਜਿਹੜੀ ਸਮਝੌਤਾ ਹੋਇਆ ਵੈ, ਲੇਕਿਨ ਪਾਕਿਸਤਾਨ ਦਾ ਕੋਈ ਭਰੋਸਾ ਨਹੀਂ ਹੈ, ਇੱਥੇ ਕੋਈ ਇਤਬਾਰ ਨਹੀਂ ਕੀਤਾ ਜਾ ਸਕਦਾ। ਉਸ ਕਰਕੇ ਇਹਨੂੰ ਲੱਗਦਾ ਵੈ ਕਿ ਥੋੜ੍ਹੇ ਦਿਨਾਂ ਤੱਕ ਅਗਰ ਇਹ ਸ਼ਾਂਤੀ ਬਹਾਲ ਹੋ ਜਾਂਦੀ ਹੈ ਤੇ ਕਾਰੋਬਾਰ ਆਪਣੀ ਪਟਰੀ 'ਤੇ ਆ ਜਾਏਗਾ।
ਅਸੀਂ ਗੋਲਡਨ ਟੈਂਪਲ ਡੇਲੀ ਜਾਂਦੇ, ਜਿਵੇਂ ਉੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀ। ਅੱਜ ਕੱਲ੍ਹ ਜਾਈਦਾ ਗੋਲਡਨ ਟੈਂਪਲ, ਮੈਂ ਕਿਹਾ ਘੜੀ ਦੇ 1 ਜਾਂ 2 ਜਾਂ 4 ਮਿੰਟ 'ਚ ਸਾਡੀ ਵਾਰੀ 1 ਮਿੰਟ 'ਚ ਦਰਸ਼ਨ ਕਰਦੇ ਆ ਜਾਂਦੀ, ਜਦ ਕਿ ਘੰਟਾ, 2 ਘੰਟੇ, 4-4 ਘੰਟੇ ਲਾਈਨ ਲੱਗਦੇ ਸੀ। ਨੁਕਸਾਨ ਤੇ ਵੇਖੋ, ਨੁਕਸਾਨ ਤੇ ਸਾਰੇ ਦੁਕਾਨਦਾਰ, ਹੋਟਲ ਲਾਈਨ ਜਿਵੇਂ ਸਾਡੀ ਹੈਗੀ ਏ, ਉਹ ਸਾਰੇ ਅਸੀਂ ਪੱਲਿਓਂ ਪੈਸੇ ਦੇ ਰਹੇ, ਇੱਕ ਕਮਰਾ ਨਹੀਂ ਆ ਰਿਹਾ ਡੇਲੀ।
ਤੇ ਹੁਣ ਕੀ ਸੋਚਦੇ ਹੋ ਆਉਣ ਵਾਲੇ ਦਿਨਾਂ ਬਾਰੇ?
ਸੋਚਣਾ ਕਿ ਦੇਖੋ ਜੀ, ਸਾਰਾ ਕਾਰੋਬਾਰ ਜਿੰਨੇ ਸਟਾਫ ਰੱਖਿਆ, 10 ਬੰਦੇ ਰੱਖੇ ਜੇ ਬਾਹਰੋਂ ਆਏ ਆ, ਕੋਈ ਕੁੱਕ ਆ, ਕੋਈ ਵੇਟਰ ਆ, ਕੋਈ ਮੈਨੇਜਰ ਆ, ਉਹਨਾਂ ਨੂੰ ਹਟਾਉਣੋਂ ਤੇ ਰਹੇ। ਹੋਟਲ ਬੰਦ ਕਿਵੇਂ ਕਰੀਏ ਜੇ ਅਸੀਂ ਕਹਿੰਦੇ ਅੱਛਾ ਅੱਜ ਆ ਜਾਣਗੇ, ਅੱਜ ਆ ਜਾਣਗੇ, ਅੱਜ ਅੱਜ ਕਰਦੇ ਹਾਂ। ਅੱਜ ਵੇਖੋ 10, 12, 6 ਦਿਨ ਹੋ ਗਏ ਆ, ਜਿਹੜੇ ਹਾਲਾਤ ਸ਼ਹਿਰ ਦੇ ਬਣੇ ਆ, ਕੋਈ ਜਿੰਨਾ ਸ਼ਹਿਰ 'ਚ ਕਾਰੋਬਾਰ ਹੈ ਸਾਰਾ ਬਿਲਕੁਲ ਠੱਪ ਹੋਇਆ ਪਿਆ। ਗਰੀਬ ਬੰਦੇ, ਆਟੋ ਵਾਲੇ ਹੋ ਗਏ, ਦੂਜੇ ਤੀਜੇ ਹੋ ਗਏ, ਖਾਣ ਪੀਣ ਦੀਆਂ ਦੁਕਾਨਾਂ ਹੋ ਗਈਆਂ, ਜਿੰਨਾ ਕਾਰੋਬਾਰ ਹੀ ਕੋਈ ਨਹੀਂ, ਵਿਚਾਰੇ ਰੋਟੀ ਕਿੱਥੋਂ ਖਾਣਗੇ? ਬਹੁਤ ਅਫਵਾਹ ਹੈਗੀ ਹੈ। ਅੱਜ ਸੁਣੋ ਕੋਈ ਬੰਦਾ ਕਹਿੰਦਾ ਇੱਥੇ ਇੰਝ ਹੋ ਗਿਆ ਜੀ, ਉੱਥੇ ਫਲਾਣੀ ਰਣਜੀਤ ਐਵਨਿਊ ਇੰਝ ਹੋ ਗਿਆ ਜੀ, ਉੱਥੇ ਡਰੋਨ ਡਿੱਗ ਪਏ, ਉੱਥੇ ਧਮਾਕਾ ਹੋ ਗਿਆ ਜੀ। ਹੈਗੀ ਖਬਰ ਕੋਈ ਵੀ ਨਹੀਂ। ਪਬਲਿਕ ਸ਼ਾਂਤ ਹੀ ਹੈ, ਪਰ ਹਾਲਾਤ ਕਾਰੋਬਾਰ, ਐਡੀ ਮਾਰਕੀਟ ਦੇਖ ਲਓ, ਮੇਰੀ ਪਿੱਛੇ ਐਡੀ ਮਾਰਕੀਟ ਹੈ, ਸਾਰੇ ਦੁਕਾਨਦਾਰ ਵਿਹਲੇ ਬੈਠੇ ਨੇ।
ਦੇਖੋ ਬਈ, ਸਭ ਤੋਂ ਵੱਡੀ ਗੱਲ ਮਾੜੀ ਇਹ ਚੱਲਣ ਡਈ ਕਿ ਮੋਬਾਈਲਾਂ ਦੇ ਵਿੱਚ ਇੱਕੋ ਹੀ ਗੱਲ ਕਹੀ ਜਾਂਦੇ, ਜੰਗ, ਜੰਗ, ਜੰਗ। ਇੱਕ ਪਾਸੇ ਕਹਿੰਦੇ ਜੰਗ ਹਟ ਗਈ ਹੈ, ਮਗਰ ਪੰਜਾਬ ਵਾਲੇ ਐਕਾ ਚਾਹੁੰਦੇ ਸੀ ਕਿ ਜੇ ਕੋਈ ਜੰਗ ਲਾਉਣੀ ਜਾਂ ਕੁਛ ਕਰਨਾ, ਗੁਜਰਾਤ ਵਾਲੇ ਪਾਸਿਓਂ ਲਾਓ, ਇੱਧਰੋਂ ਨਾ ਲਾਓ। ਮਗਰ ਕਹਿੰਦੇ ਆ ਗੁਜਰਾਤ ਵਾਲੇ ਪਾਸਿਓਂ ਸਭ ਕੁਝ ਖੁੱਲ੍ਹਾ ਹੈ, ਪੰਜਾਬ ਦਾ ਮਾੜਾ ਕੰਮ ਹੈ। ਜਿੰਨਾ ਚਿਰ ਤੱਕ ਤੇ ਚੰਗੀ ਤਰ੍ਹਾਂ ਟੂਰਿਸਟ ਨਹੀਂ ਆਉਂਦਾ, ਹੋਟਲ ਕੀ, ਕਾਰੋਬਾਰ ਕੀ, ਉੱਜੜਨ ਵਾਲਾ ਹੀ ਕੰਮ ਹੋ ਗਿਆ। ਹੋਣਾ ਤਾਂ ਇਹੋ ਹੀ ਚਾਹੀਦਾ ਕਿ ਜਿਹੜੀ ਗੱਲ ਇੱਕ ਬਈ ਜੇ ਤੇ ਅਮਨ ਕਰਨਾ ਤੇ ਸਿੱਧੀ ਤਰ੍ਹਾਂ ਕਰੋ, ਜੇ ਨਹੀਂ ਕਰਨਾ ਤੇ ਫਿਰ ਇੱਕ ਵਾਰੀ ਕੰਮ ਮੁਕਾਓ, ਮਹੀਨਾ ਕੁ ਲਾਓ, ਜਿਹੜੀ ਗੱਲ ਜੋ ਮਰਜ਼ੀ। ਇਸ ਤਰ੍ਹਾਂ ਨੁਕਸਾਨ ਜ਼ਿਆਦਾ ਹੋਣ ਡਿਆ ਕਾਰੋਬਾਰ।